ਬਾਬਾ ਫਰੀਦ ਦੇ ਨਾ ਇੱਕ ਸੌ ਬਾਰਾਂ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਜਦੋਂ ਮੈਂ ਉਸ ਨੂੰ ਪੜ੍ਹਦਾ ਤਾਂ ਇੱਕ ਸੌ ਤੀਹ ਨਜ਼ਰ ਆਉਂਦੇ। ਮੈਂ ਸੋਚਦਾ ਇਹ ਅਠਾਰਾਂ ਸ਼ਲੋਕ ਕਿੱਥੋਂ ਆ ਗਏ, ਤੇ ਫਿਰ ਉਹ ਸ਼ਲੋਕ ਰਿਪੀਟ ਹੋ ਰਹੇ, ਪਰ ਫਰਕ ਦੇ ਨਾਲ ਰਿਪੀਟ ਹੋ ਰਹੇ। ਹੁਣ ਇੱਕ ਸ਼ਲੋਕ ਹੈ, ਤਨ ਤਪੇ ਤਨੂਰ ਜਿਉ ਬਾਲਨ ਹੱਡ ਬਲਨ, ਪੈਰੀ ਥੱਕਾਂ ਸਿਰ ਜਿਉ ਨਾ ਜੀਵ ਤੇਰੀ ਮਿਲਨ। ਕਹਿੰਦਾ ਮੇਰਾ ਤਨ ਤੰਦੂਰ ਦੀ ਤਰ੍ਹਾਂ ਤਪ ਜਾਏ, ਮੇਰੇ ਹੱਡੀਆਂ ਦਾ ਬਾਲਣ ਬਣ ਜਾਏ। ਤਨ ਤਪੇ ਤਨੂਰ ਜਿਉ ਬਾਲਨ ਹੱਡ ਬਲਨ, ਪੈਰੀ ਥੱਕਾਂ, ਐ ਰੱਬਾ ਜੇ ਤੇਰੇ ਤੱਕ ਆਉਣ ਲੱਗਿਆਂ ਮੈਂ ਪੈਰਾਂ ਪਰਨੇ ਤੁਰਦਾ ਥੱਕ ਜਾਂ, ਸਿਰ ਜੁਲਾਂ, ਫਿਰ ਮੈਂ ਸਿਰ ਦੇ ਪਰਨੇ ਤੁਰਨਾ ਸ਼ੁਰੂ ਕਰ ਦਿਆਂ। ਜੀਵੋ ਤੇਰੀ ਮਿਲਨ, ਜੇ ਮੈਨੂੰ ਇਸ ਤਰ੍ਹਾਂ ਰੱਬ ਮਿਲਦਾ ਹੋਵੇ ਮੈਂ ਕਸ਼ਟ ਸਹਾਰਨ ਲਈ ਬਿਲਕੁਲ ਤਿਆਰ ਹਾਂ, ਮੈਨੂੰ ਤੂੰ ਮਿਲਣਾ ਚਾਹੀਦਾ। ਤੇ ਅਸੀਂ ਕਹਿੰਦੇ ਆ ਬੰਦਾ ਸਿਰ ਪਰਨੇ ਵੀ ਟੁਰ ਕੇ ਜਾਂਦਾ, ਸਾਂਝ ਹੀ ਐਸੀ ਹੁੰਦੀ ਹੈ ਕੁਝ ਥਾਵਾਂ ਨਾਲ। ਕਈ ਥਾਵਾਂ ਏਦਾਂ ਦੀਆਂ ਹੁੰਦੀਆਂ ਬੰਦੇ ਦਾ ਇੰਨੀ ਉਹਦੇ ਨਾਲ ਆਪਣਾ ਦਾ ਰਿਸ਼ਤਾ ਹੁੰਦਾ, ਬੰਦਾ ਕਹਿੰਦਾ ਮੈਂ ਤਾਂ ਸਿਰ ਭਾਰ ਵੀ ਟੁਰ ਕੇ ਜਾਣਾ, ਮੈਂ ਪਹੁੰਚਣਾ ਜ਼ਰੂਰ ਹੈ, ਇਹ ਨਹੀਂ ਹੋ ਸਕਦਾ ਕਿ ਮੈਂ ਨਾ ਪਹੁੰਚਾਂ। ਫਿਰ ਉਸ ਤੋਂ ਬਾਅਦ ਜਿਹੜੀ ਮੈਂ ਗੱਲ ਕਹਿਣਾ ਚਾਹ ਰਿਹਾ, ਤੇ ਕਿਤੇ ਭੁਲੇਖਾ ਨਾ ਪੈ ਜੇ ਵੀ ਇਹ ਤਾਂ ਕਸ਼ਟਾਂ ਦੀ ਗੱਲ ਕਰ ਰਹੇ ਹਾਂ। ਤੇ ਗੁਰੂ ਅਮਰਦਾਸ ਜੀ ਇਹਦੇ ਵਿੱਚ ਥੋੜ੍ਹੀ ਜਿਹੀ ਸੋਧ ਕਰਦੇ ਆ, ਕਹਿੰਦੇ ਤਨ ਨਾ ਤਪਾਏ ਤਨੂਰ ਜਿਉ ਉਹ ਬਾਲਣ ਹੱਡ ਨਾ ਬਾਲ। ਕਹਿੰਦੇ ਤਨ ਨੂੰ ਤੰਦੂਰ ਦੀ ਤਰ੍ਹਾਂ ਨਾ ਤਪਾ, ਹੱਡੀਆਂ ਨੂੰ ਬਾਲਣ ਦੀ ਥਾਂ ਤੇ ਨਾ ਬਾਲ। ਰੱਬ ਲਈ ਇੰਨਾ ਕਸ਼ਟ ਸਹਾਰਨ ਦੀ ਜ਼ਰੂਰਤ ਨਹੀਂ ਹੈ। ਤਨ ਨਾ ਤਪਾਏ ਤਨੂਰ ਜਿਉ ਬਾਲਣ ਹੱਡ ਨਾ ਬਾਲ, ਉਹ ਸਿਰ ਪੈਰੀ ਕਿਆ ਫੇੜਿਆ ਅੰਦਰ ਪੀਰੀ ਸਮਾਲ। ਸਿਰਫ ਅੰਦਰੋਂ ਰੱਬ ਨਾਲ ਜੁੜ ਜਾ, ਸਿਰ ਪੈਰਾਂ ਦਾ ਕੀ ਕਸੂਰ ਹੈ। ਹੱਸਦਿਆਂ ਖੇਲੰਦਿਆਂ ਪਹਿਨੰਦਿਆਂ ਵਿੱਚੇ ਹੋਵੇ ਮੌਤ। ਉਹ ਤਾਂ ਕਹਿੰਦੇ ਬੜਾ ਸੌਖਾ ਤੇਰਾ ਸਾਡਾ ਤਾਂ। ਅਸੀਂ ਤਾਂ ਕਹਿੰਦੇ ਨਹੀਂ ਕਿਸੇ ਨੂੰ ਰੋਜ਼ਾ ਰੱਖੋ, ਅਸੀਂ ਤਾਂ ਕਿਸੇ ਨੂੰ ਕਹਿੰਦੇ ਨਹੀਂ ਵਰਤ ਰੱਖੋ, ਅਸੀਂ ਤਾਂ ਕਹਿੰਦੇ ਹੱਸਦੇ ਖੇਡਦੇ ਪੈਂਦੇ ਹਰ ਵੇਲੇ ਹਾਥ ਪਾਉ ਕਰ ਕੰਮ ਸਭ ਜੀਤ ਨਿਰੰਜਨ ਨਾਲ। ਕਹਿੰਦੇ ਇਸ ਤਰ੍ਹਾਂ ਕਰ ਤੂੰ, ਆਹ ਹੈ ਤੇਰੀ ਬੰਦਗੀ ਦਾ ਤਰੀਕਾ, ਆਹ ਹੈ ਇਬਾਦਤ ਦਾ ਤਰੀਕਾ, ਇਸ ਤਰੀਕੇ ਦੇ ਨਾਲ ਤੂੰ ਚੱਲ ਤਾਂ ਤੈਨੂੰ ਮੰਜ਼ਿਲ ਮਿਲ ਜਾਏਗੀ। ਹੁਣ ਜੇ ਸੂਫੀ ਕਲਾਮ ਨੂੰ ਲਿਆ ਤੇ ਉਹਦੇ ਚ ਐਡ ਔਨ ਕੀਤਾ, ਉਹਨੂੰ ਕ੍ਰਿਟਿਸਾਈਜ਼ ਨਹੀਂ ਕੀਤਾ, ਇਹ ਗੁਰੂਆਂ ਦੀ ਬਿਰਤੀ ਨਹੀਂ ਹੈ। ਜੇ ਗੁਰੂ ਗੋਬਿੰਦ ਸਿੰਘ ਜੀ ਚੰਡੀ ਦੀ ਵਾਰ ਲਿਖਦੇ ਆ, ਕੋਈ ਦੁਰਗਾ ਦੀ ਦੁਰਗਾ ਦੇਵੀ ਦੀ ਕੋਈ ਆਲੋਚਨਾ ਥੋੜ੍ਹੀ ਕਰਦੇ ਆ। ਉਹ ਤਾਂ ਦੱਸਦੇ ਆ ਦੁਰਗਾ ਦੇਵੀ ਦੀ ਜਿਹੜੀ ਤਲਵੀ ਤਲਵਾਰ ਹੈ ਉਹਨਾਂ ਦੇ ਹੱਥ ਵਿੱਚ, ਜਿਹੜੀ ਉਹਦੇ ਹੱਥ ਵਿੱਚ ਸ਼ਮਸ਼ੀਰ ਹੈ, ਆਪਣੇ ਬੜੇ ਕੰਮ ਆਊਗੀ, ਇਹਦੀ ਲੋੜ ਹੈ। ਉਹ ਤਾਂ ਸੰਤ ਸਿਪਾਹੀ ਵਾਲਾ ਕਨਸੈਪਟ ਸਿਰਜਣਾ ਚਾਹ ਰਹੇ ਹਨ, ਮੁਰਦਾ ਹੋਈ ਕੌਮ ਵਿੱਚ ਨਵੀਂ ਰੂਹ ਫੂਕਣਾ ਚਾਹ ਰਹੇ ਹਨ। ਉਹ ਤਾਂ ਪੁੱਛਦੇ ਆ ਭਾਈ ਜੈਤਾ ਜੀ ਨੂੰ ਵੀ ਜਦੋਂ ਗੁਰੂ ਤੇਗ ਬਹਾਦਰ ਸ਼ਹੀਦ ਹੋਏ ਤੇ ਉਦੋਂ ਕੋਈ ਨਹੀਂ ਸੀ।
ਉਦੋਂ ਕੋਈ ਨਹੀਂ ਸੀ। ਹੁਣ ਜਦੋਂ ਚੰਡੀ ਦੀ ਵਾਰ ਰਚੀ ਜਾ ਰਹੀ ਹੈ, ਜਦੋਂ ਸ਼ਮਸ਼ੀਰ ਦੀ ਗੱਲ ਹੋ ਰਹੀ ਹੈ, ਉਹ ਦੁਰਗਾ ਦੇਵੀ ਦੀ ਕ੍ਰਿਟਿਸਿਜ਼ਮ ਥੋੜੀ ਕਰ ਰਹੇ ਹੈ, ਨਹੀਂ ਕ੍ਰਿਟਿਸਾਈਜ਼ ਕਰ ਰਹੇ, ਪ੍ਰਥਮ ਭਗਵਤੀ ਸਿਮਰ ਕੇ ਕਹਿ ਰਹੇ ਹੋ ਤਾਂ ਉਹ ਤਾਂ ਤਲਵਾਰ ਦੀ ਗੱਲ ਕਰ ਰਹੇ ਹੈ। ਉਹ ਤਾਂ ਜ਼ਫਰਨਾਮਾ ਦੇ ਵਿੱਚ ਜਿਹੜਾ ਫਾਰਸੀ ਦੇ ਵਿੱਚ ਲਿਖਿਆ ਹੋਇਆ ਔਰੰਗਜ਼ੇਬ ਨੂੰ ਚਿੱਠੀ ਹੈ, ਉਹਦੇ ਚ ਕਹਿ ਰਹੇ ਚੋ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਦਸਤ ਦੇ ਵਿੱਚ ਹੱਥ ਵਿੱਚ ਬਾ ਸ਼ਮਸ਼ੀਰ ਹੋਣਾ ਚਾਹੀਦਾ ਤੈਨੂੰ, ਤਾਂ ਹੀ ਸੰਤ ਸਿਪਾਹੀ ਵਾਲਾ ਕਨਸੈਪਟ ਜਿਹੜਾ ਹੈ ਉਹ ਸਿਰਜਿਆ ਜਾ ਸਕਦਾ। ਬਾਹਰ ਦੇ ਵਿੱਚ ਆ ਕਿਸ ਤਰ੍ਹਾਂ ਸਾਡੀਆਂ ਬਿਰਤੀਆਂ ਜਿਹੜੀਆਂ ਚੇਂਜ ਹੁੰਦੀਆਂ। ਮੈਂ ਤੁਹਾਨੂੰ ਦੱਸ ਰਿਹਾ ਸੀ ਸੂਫੀਜ਼ਮ ਤੋਂ ਬਾਅਦ ਉਹਦੇ ਨਾਲ ਗੁਰਮਤਿ ਨੂੰ ਜੋੜਦੇ ਹੋਏ, ਗੁਰਮਤਿ ਵਿੱਚ ਜਪਜੀ ਸਾਹਿਬ ਹੈ ਜਿਹੜੀ ਸਾਡੀ, ਉਹ ਸਭ ਤੋਂ ਪ੍ਰਸਿੱਧ ਰਚਨਾ ਹੈ, ਨਿਤਨੇਮ ਦੀ ਬਾਣੀ ਹੈ ਤੇ ਉਹਦੇ ਵਿੱਚ ਫਿਲਾਸਫੀ ਬਹੁਤ ਹੈ, ਬੜੇ ਵੱਡੇ ਖੁਲਾਸੇ ਕਰਦੀ ਉਹ ਬਾਣੀ, ਕਮਾਲ ਕਰ ਦਿੰਦੀ ਹੈ। ਹੁਣ ਜਦੋਂ ਇਹ ਕਮਾਲ ਚੱਲ ਰਿਹਾ ਹੈ, ਮੈਂ ਜਦੋਂ ਸਾਹਿਤ ਦੀ ਗੱਲ ਕਰ ਚੁੱਕਾ, ਸੂਫੀਜ਼ਮ ਦੀ ਸਾਰੀ ਗੱਲ ਕਰ ਚੁੱਕਾ, ਤੇ ਮੈਂ ਦੇਖਦਾ ਕਿ ਉਹਦੇ ਵਿੱਚ ਰੂਹਾਨੀਅਤ ਹੈ, ਲਲਕਾਰ ਹੈ, ਸੰਵਾਦ ਹੈ। ਸਿੱਧ ਗੋਸ਼ਟ ਕੀ ਹੈ? ਸਿੱਧਾਂ ਨਾਲ ਸੰਵਾਦ ਹੀ ਕਰਦਾ ਹੈ। ਤੇ ਪਖੰਡ ਦੀ ਧੱਜੀਆਂ ਉਡਾਈਆਂ ਗਈਆਂ ਆਸਾ ਦੀ ਵਾਰ ਦੇ ਵਿੱਚ। ਜੋ ਧੱਜੀਆਂ ਕਬੀਰ ਉਡਾਉਂਦੇ ਆਪਣੀ ਬਾਣੀ ਵਿੱਚ, ਉਡਾਉਂਦੇ ਕੁਦਰਤ ਤੇ ਵਾਰਨੇ ਜਾਂਦੇ ਆ, ਪਵਨ ਨੂੰ ਗੁਰੂ ਕਹਿੰਦੇ ਆ, ਪਾਣੀ ਨੂੰ ਪਿਤਾ ਕਹਿੰਦੇ ਆ, ਬਲਹਾਰੀ ਕੁਦਰਤ ਵਸਿਆ ਕਹਿੰਦੇ ਆ। ਤਿੰਨ ਪੰਕਤੀਆਂ 'ਚ ਸਾਰਾ ਤੱਤ ਆ ਜਾਂਦਾ। ਪਰਿਆਵਰਣ ਦੀ ਅਸੀਂ ਗੱਲ ਕਰ ਰਹੇ ਹਾਂ, ਬਲਹਾਰੀ ਕੁਦਰਤ ਵਸਿਆ, ਕਹਿੰਦਾ ਮੈਂ ਵਾਰਨੇ ਬਲਹਾਰਨੇ ਜਾਨਾ ਉਸ ਰੱਬ ਤੇ ਜਿਹੜਾ ਕੁਦਰਤ ਵਿੱਚ ਵਸਦਾ। ਇਹੀ ਗੱਲ ਨੂੰ ਤਾਂ ਫਿਰ ਭਾਈ ਵੀਰ ਸਿੰਘ ਅੱਗੇ ਲੈ ਕੇ ਆਉਂਦਾ ਨਾ, ਉਹ ਕੁਦਰਤ ਚੋਂ ਕਾਦਰੇ ਤਾਂ ਦੇਖਦਾ, ਕੁਦਰਤ ਦੇ ਕਾਦਰ ਦਾ ਜਲਵਾ ਲੈ ਲੈਂਦਾ ਇੱਕ ਸਜਦਾ। ਇਹ ਗੱਲ ਆਈ ਕਿੱਥੋਂ ਹੈ, ਇਹਦਾ ਬੀਜ ਕਿੱਥੇ ਪਿਆ ਹੋਇਆ ਹੈ? ਤੇ ਨਾਨਕ ਬਾਣੀ ਵਿੱਚ ਬੀਜ ਪਿਆ ਹੋਇਆ। ਹੁਣ ਇਹ ਵੰਗਾਰ ਵੀ ਹੈ, ਇਹ ਜਾਤ ਪਾਤ ਦੇ ਬੰਧਨਾਂ ਤੋਂ ਉੱਚਾ ਚੁੱਕਦੀ ਹੈ। ਨੀਚਾ ਅੰਦਰ ਨੀਚ ਜਾਤ, ਨੀਚੀ ਹੋਵਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸੋ ਕਿਆ ਰੀਸ। ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ਿਸ਼। ਇਸੇ ਗੱਲ ਨੂੰ ਜਦੋਂ ਲਾਲ ਸਿੰਘ ਦਿਲ ਕਹਿੰਦਾ ਮੈਂ ਆਧੁਨਿਕਤਾ ਨੂੰ ਤੇ ਪੁਰਾਤਨਤਾ ਨੂੰ ਕਿੱਦਾਂ ਜੋੜ ਰਿਹਾ, ਉਹ ਦੇਖੋ ਬੜੀ ਵੱਡੀ ਗੱਲ ਕਹਿੰਦਾ, ਕਹਿੰਦਾ ਮੈਨੂੰ ਪਿਆਰ ਕਰਦੀ ਹੈ ਪਰ ਜਾਤ ਕੁੜੀਏ ਸਾਡੇ ਤਾਂ ਮੁਰਦੇ ਵੀ ਖਾਣੀ ਭੁੱਕਦੇ। ਹੁਣ ਇਹ ਗੱਲ ਕਿੱਥੋਂ ਆ ਰਹੀ ਹੈ? ਹੁਣ ਗੁਰੂ ਗੋਬਿੰਦ ਸਿੰਘ ਜੀ ਕੀ ਕਹਿ ਰਹੇ ਹੈ? ਮਾਨਸ ਕੀ ਜਾਤ ਸਭ ਏਕੈ ਪਹਿਚਾਨ।